ਮਹੇਸ਼ ਵੰਸਲ ਸૌ ਤੋਂ ਪਹਿਲਾਂ ਤਾਂ ਆਚਾਰੀਆ ਆਨੰਦ ਲਾਲ ਜੀ ਇਸ ਪੂਰੇ ਪ੍ਰੋਗਰਾਮ ਦੇ ਲਈ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਸਾਡੇ ਮੋਗਾ ਨਗਰੀ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਰਹੇ ਆ ਕਦੇ ਇਸ ਤਰ੍ਹਾਂ ਅਸੀਂ ਸੁਣਿਆ ਨਹੀਂ ਸੀਗਾ ਵੀ ਹਵਨ ਯੱਗ ਆਮ ਆਦਮੀ ਦੀ ਪਹੁੰਚ ਤੇ ਹੋਣ ਲੇਕਿਨ ਇਹਨਾਂ ਨੇ ਇੱਥੇ ਆ ਕੇ ਹਰ ਆਦਮੀ ਆਮ ਨਹੀਂ ਆਮ ਨਹੀਂ ਖਾਸ ਨਹੀਂ ਹਰ ਬੰਦੇ ਦੇ ਲਈ ਇਹਨਾਂ ਨੇ ਹਵਨ ਯੱਗ ਇਸ ਤਰ੍ਹਾਂ ਕਰ ਦਿੱਤਾ ਵੀ ਬੜੀ ਆਮ ਚੀਜ਼ ਹੈ ਔਰ ਜ਼ਰੂਰੀ ਚੀਜ਼ ਹੈ ਔਰ ਸਾਡਾ ਸੁਭਾਗ ਹੈ ਕਿ ਅਸੀਂ ਅੱਜ ਇਸ ਹਵਨ ਯੱਗ ਦੇ ਵਿੱਚ ਪਹੁੰਚੇ ਆਂ ਔਰ ਪੰਡਤ ਜੀ ਨੇ 24 ਘੰਟੇ ਦਾ ਲਗਾਤਾਰ ਹਵਨ ਯੱਗ ਰੱਖਿਆ ਹੈ ਇਸ ਹਵਨ ਯੱਗ ਦੇ ਵਿੱਚ ਆਹੁਤੀਆਂ ਪਾਉਣ ਲਈ ਸ਼ਹਿਰ ਦੀਆਂ ਸਾਰੀਆਂ ਸੰਸਥਾਵਾਂ ਸਾਰੇ ਮੋਤਵਾਰ ਬੰਦੇ ਇੱਥੇ ਪਹੁੰਚ ਰਹੇ ਨੇ ਔਰ ਸ਼ਾਮ ਤੱਕ ਲਗਾਤਾਰ ਇਸੇ ਤਰ੍ਹਾਂ ਮੇਲਾ ਲੱਗਿਆ ਰਹੂਗਾ ਔਰ ਸਾਰੇ ਲੋਕ ਆਣਗੇ ਔਰ ਜਿਹੜੇ ਨਹੀਂ ਆਏ ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਸ ਮੌਕੇ ਦਾ ਫਾਇਦਾ ਉਠਾਓ ਇਹ ਸਾਡੇ ਸੁਭਾਗਿਆ ਦੀ ਗੱਲ ਹੈ ਮਹਾਮਈ ਦਾ ਕੇ ਆਸ਼ੀਰਵਾਦ ਲਓ ਔਰ ਜਿਹੜੇ ਆਪਣੇ ਧਾਰਮਿਕ ਪ੍ਰੋਗਰਾਮ ਆ ਰਹੇ ਨੇ ਜਿਵੇਂ ਅੱਜ ਬਸੰਤ ਪੰਚਮੀ ਹੈ ਜਾਂ ਹੋਰ ਪ੍ਰੋਗਰਾਮ ਆ ਰਹੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਧਾਰਮਿਕ ਕਾਰਿਆ ਕਰਨ ਦਾ ਅਲੱਗ ਹੀ ਮਤਵ ਹੈ ਔਰ ਸਾਨੂੰ ਇਹ ਮੌਕਾ ਮਿਲਿਆ ਅਸੀਂ ਇਹਦਾ ਫਾਇਦਾ ਉਠਾਈਏ ਇਸ ਸਭਨ ਜਗ ਦੇ ਵਿੱਚ ਹਿੱਸਾ ਲਈਏ ਇਸ ਸਭਨ ਜਗ ਦੇ ਵਿੱਚ ਆ ਕੇ ਮਹਾਮੈ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ ਬੁਰਾਈਆਂ ਤੋਂ ਬਚੀਏ ਜਿਸ ਤਰ੍ਹਾਂ ਕਿ ਗੱਲ ਚੱਲ ਰਹੀ ਸੀ ਚਾਈਨਾ ਡੋਰ ਦੀ ਬਸੰਤ ਤੇ ਬੜਾ ਮਹੱਤਵ ਹੈ ਲੋਕਾਂ ਦਾ ਪਤੰਗ ਉਡਾਉਣਾ ਪਤੰਗ ਉਡਾਣਾ ਕੋਈ ਮਾੜੀ ਚੀਜ਼ ਨਹੀਂ ਹਰ ਚੀਜ਼ ਨੂੰ ਹਰ ਤਿਆਰ ਨੂੰ ਹਰੇਕ ਬੰਦਾ ਆਪ ਦੇ ਆਪ ਦੇ ਤਰੀਕੇ ਨਾਲ ਮਨਾਉਂਦਾ ਹੈ ਲੇਕਿਨ ਚਾਈਨਾ ਡੋਰ ਦਾ ਮਤਲਬ ਉਹ ਇੱਕ ਨੰਗੀ ਤਲਵਾਰ ਹੈ ਇਹਨਾਂ ਚੀਜ਼ਾਂ ਤੋਂ ਬਚੋ ਔਰ ਵਧੀਆ ਤਰੀਕੇ ਨਾਲ ਆਪ ਦੇ ਸਾਂਸਕ੍ਰਿਤਿਕ ਤਰੀਕੇ ਨਾਲ ਆਪਣੇ ਬਗਲਾਮੁਖੀ ਮਾਤਾ ਜਿਹੜੀ ਨਿਆਂ ਦੀ ਦੇਵੀ ਹੈ ਜੀ ਜਿਸ ਕਿਸੇ ਦਾ ਕੋਈ ਕੋਰਟ ਕੇਸੜਿਆ ਹੋਇਆ ਹੈ ਕਿਸੇ ਨੂੰ ਕੋਈ ਧੱਕਾ ਹੋ ਰਿਹਾ ਹੈ ਬਗਾਮੁਖੀ ਦੇ ਆਕੇ ਅੱਗੇ ਅਰਦਾਸ ਕਰੇ ਉਹਦੇ ਕੋਰਟ ਕੇਸ ਹੱਲ ਹੁੰਦੇ ਆ ਉਹਦੇ ਜਿੰਨੇ ਵੀ ਮੁਸੀਬਤਾਂ ਹੈ ਘਰ ਦੇ ਵਿੱਚ ਕਲੇਸ਼ ਹੈ ਕੋਈ ਨજર ਲੱਗੀ ਹੋਈ ਉਹ ਸਾਰੀਆਂ ਚੀਜ਼ਾਂ ਦਾ ਮੰਨਣਾ ਤਾਂ ਇਹ ਹੈ ਵੀ ਉਹਨਾਂ ਬਗਲਾਮੁਖੀ ਦੇ ਹਵਾਂ ਦੇ ਨਾਲ ਬਗਲਾਮੁਖੀ ਦੇ ਦਰਸ਼ਨ ਦੇ ਨਾਲ ਬਗਲਾਮੁਖੀ ਦੇ ਅੱਗੇ ਪ੍ਰਾਰਥਨਾ ਕਰਨ ਦੇ ਨਾਲ ਉਹ ਸਾਰੀਆਂ ਸਮੱਸਿਆਵਾਂ ਖਤਮ ਹੁੰਦੀਆਂ। ਮੈਂ ਆਚਾਰੀਆ ਨਰਨ ਸ਼ਰਮਾ ਮਾਂ ਬਗਲਾਮੁਖੀ ਯਕਸ਼ਾਲਾ ਕੋਟਕੁਬੁਰਾ ਰੋਡ ਮੋਗੇ ਦਾ ਸਥਾਪਕ ਹਾਂ ਜੀ। ਮੈਂ ਇਸ ਮੰਦਰ ਨੂੰ ਆਚਾਰੀਆ ਰੂਪ ਵਿੱਚ ਚਲਾ ਰਹੇ ਹਾਂ ਜੀ। ਇਹ ਮਾਂ ਬਗਲਾਮੁਖੀ ਯਕਸ਼ਾਲਾ ਵਿੱਚ 24 ਘੰਟੇ ਅਖੰਡ ਮਹਾਇਯਗ ਪ੍ਰਾਰੰਭ ਹੋ ਗਿਆ ਹੈ। ਇਹ ਲਗਾਤਾਰ 24 ਘੰਟੇ ਚੱਲੇਗਾ ਰਹੀ ਦੀ ਪੂਰਨ ਆਹuti ਜਿਹੜੀ ਯਗ ਦੀ ਹੈ ਉਹ ਬਸੰਤ ਪੰਚਮੀ ਵਾਲੇ ਦਿਨ ਪੂਰਨ ਆਹuti ਪਾਈ ਜਾਏਗੀ ਇਹ ਬਿਲਕੁਲ ਨਿਸ਼ੁਲਕ ਮਹਾਯਗ ਹੈ ਇਹ ਵਿਸ਼ਵ ਕਲਿਆਣ ਹੇਤੂ ਰਾਸ਼ਟਰ ਕਲਿਆਣ ਹੇਤੂ ਇਹ ਯਗ ਕਰ ਰਹੇ ਆ ਵਿਆਦੀ ਸੰਕਟ ਕਸ਼ਟ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਇਸ ਲਈ ਕੋਈ ਵੀ ਸਰਦਾਲੂ ਆ ਕੇ ਇਸ ਪਵਿੱਤਰ ਮਹਾਯਗ ਵਿੱਚ ਆਹuti ਪਾ ਕੇ ਮਾਂ ਬਗਲਾਮੁਖੀ ਦਾ ਅਸ਼ੀਰਵਾਦ ਪ੍ਰਾਪਤ ਕਰ ਸਕਦਾ ਹੈ ਆ ਮੇਥੋ ਦਾ ਸਭ ਤੋਂ ਪਹਿਲੇ ਮਾਤਾ ਬਗਲਾਮੁਖੀ ਦਾ ਪੀਲਾ ਮੰਦਰ ਹੁੰਦਾ ਹੈ ਪੀਲਾ ਮੰਦਰ ਕਿਉਂ ਕਿਉਂਕਿ ਭਗਵਾਨ ਨਾਰਾਇਣ ਨੇ ਪੂਜਾ ਕੀਤੀ ਜਬ ਇੱਕ ਬ੍ਰਹਮੰਡੀ ਤੂਫਾਨ ਆਇਆ ਪੂਰੇ ਵਿਸ਼ਵ ਦਾ ਨਾਸ਼ ਹੋਣੇ ਲਗਾ ਤਾਂ ਵਿਸ਼ਵ ਦੀ ਰੱਖਿਆ हेतु ਭਗਵਾਨ ਵਿਸ਼ਨੂੰ ਨੇ ਤਪਸ਼ਾ ਕਰੀ ਅਰ ਭਗਵਾਨ ਵਿਸ਼ਨੂੰ ਨੇ ਤਪੱਸਿਆ ਕਰੀ ਵਿਸ਼ਨੂੰ ਦੀ ਤਪੱਸਿਆ ਸੇ ਪੈਦਾ ਹੋਈ ਮਾਤਾ ਉਤਪਨ ਹੋਈ ਮਾਤਾ ਬਗਲਾਮੁਖੀ ਨਾਰਾਇਣ ਨੇ ਤੁਝ ਕੋ ਧਿਆਇਆ ਮਨਵਾਂਛਤ ਫਲ ਪ੍ਰਭ ਨੇ ਪਾਇਆ ਫਿਰ ਭਗਵਾਨ ਨਾਰਾਇਣ ਨੇ ਇਸ ਕੀ ਤਪੱਸਿਆ ਕੀਤੀ ਅਰ ਹਲਦੀ ਕੇ ਸਰੋਵਰ ਸੇ ਮਾਤਾ ਬਗਲਾਮੁਖੀ ਨਿਕਲੀ ਸੀ ਇਸ ਲਈ ਮਾਤਾ ਬਗਲਾਮੁਖੀ ਪੀਲੀ ਹੈ ਬਗਲੇ ਪਰ ਸਵਾਰ ਰਹਤੀ ਹੈ ਇਸ ਲਈ ਬਗਲਾਮੁਖੀ ਨਾਮ ਕਹਾਇਆ ਜਾਂਦਾ ਹੈ ਅਰ ਸਤਰੂ ਕੀ ਜੀਵਾ ਪਕੜ ਕੇ ਸਤੂ ਕੋ ਮੁਦਗਰ ਸੇ ਮਾਰਤੀ ਹੈ ਇਹ ਬਹੁਤ ਵੱਡੀ ਗੱਲ ਹੈ ਅਸਤੇ ਨਾ ਬਹੁਤ ਦੇਖ ਰਹੇ ਆ ਕਿੰਨੇ ਹਾਦਸੇ ਜਗ ਜਗ ਹੋ ਰਹੀ ਹੈ ਇਹ ਇਸ ਪ੍ਰਕਾਰ ਦੀ ਜਿਹੜੀ ਹਿੰਤਾ ਨੀਚਤਾ ਵਾਲਾ ਕਾਰੀਆ ਜਿਹੜੀ ਚਾਈਨਾ ਡੋਰ ਦਾ ਮੈਂ ਤਾਂ ਕਹਿੰਦਾ ਮਾਤਾ ਪਿਤਾ ਨੂੰ ਸੰਸਕਾਰ ਚਾਹੀਦੇ ਆ ਅੱਜ ਬੱਚਿਆਂ 'ਚ ਕਮੀ ਨਹੀਂ ਹੈਗੀ ਮਾਪੇ ਬਾਬ ਦੇ ਸੰਸਕਾਰਾਂ 'ਚ ਕਮੀ ਉਹ ਆ ਉਹਦੇ ਬੱਚਿਆਂ ਨੂੰ ਜਾਗਰੂਕ ਕਰ ਵੀ ਬੇਟਾ ਕਿਉਂ ਇਹਦਾ ਦਾ ਜਾਲ ਲਵਾ ਅਮਲਾ ਕਰਦੇ ਪਈਓ ਇਹ ਰਾਕਸ਼ਸ ਹੈ ਇੱਕ ਹੱਤਿਆ ਹੈ ਇੱਕ ਸ਼ਰਾਪ ਹੈ ਜਿਹੜਾ ਤੁਸੀਂ ਕਰ ਰਹੇ ਹੋ ਤੇ ਇਹਦੇ ਲਈ ਮਾਵਾ ਪਾਪਾ ਨੂੰ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਪਰ ਬੱਚਿਆਂ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਕਿ ਇਹ ਕੋਈ ਜੋ ਕੰਮ ਕਰ ਰਹੀ ਹੈ ਕੱਲਾ ਇਹ ਬਸੰਤ ਪੰਚਮੀ ਦਾ ਤਿਉਹਾਰ ਪਤੰਗ ਉਡਾਨ ਤੱਕ ਸੰਬੰਧਤ ਨਹੀਂ ਹੈ ਇਹਦੀ ਵਿੱਚ ਪੂਜਾ ਦਾ ਮਹੱਤਵ ਹੈ ਤੁਸੀਂ ਸਰਸੋਤੀ ਤਾਂ ਦੀ ਪੂਜਾ ਕਰੋ ਬੱਚੇ ਪੜ੍ਹਾਈ ਲਈ ਦਿੱਧਿਆ ਲਈ ਬਗਲਾਮੁਖੀ ਯਗ ਚੱਲ ਰਹੇ ਐ ਤੇ ਆਹੂਤੀ ਪਾਣਾਓ ਮੰਦਿਰਾਂ ਚ ਜਾਓ ਪੂਜਾ ਕਰੋ ਪਾਠ ਕਰੋ ਅਗਰ ਪਤੰਗ ਵੀ ਉਡਾਣੇ ਤਾਂ ਹੋਰ ਪ੍ਰਕਾਰ ਦੀ ਕੱਚੀ ਡੋਰਾ ਬਹੁਤ ਨੇ ਉਹਨਾਂ ਦਾ ਪ੍ਰਯੋਗ ਕਰ ਸਕਦੇ ਹੋ ਆਪਾਂ ਕਿਸੇ ਦੀ ਭਾਵਨਾਵਾਂ ਨਾਲ ਨਹੀਂ ਕਰਦੇ ਪਰ ਲੇਕਿਨ ਤੁਸੀਂ ਆਪ ਦੇ ਸੁੱਖ ਲਈ ਸਿਰਫ ਆਪ ਦੇ ਸਵਾਰਥ ਲਈ ਕਿਸੇ ਦੀ ਹੱਤਿਆ ਕਰ ਦੋ ਇਹਦੇ ਵਰਗਾ ਪਾਪ ਤੁਹਾਡੇ ਜੀਵਨ ਚ ਨਹੀਂ ਪਾਪਤ ਹੋ ਸਕਦਾ ਇਹ ਪਾਪ ਹੈ ਮੈਸੇਜ ਕੀ ਦਿਓਗੇ ਮੈਸੇਜ ਇਹ ਵੀ ਆਪਣੇ ਆਪ ਨੂੰ ਬੱਚਿਆਂ ਨੂੰ ਅਵੇਅਰ ਕਰੋ ਅਰ ਚਾਈਨਾ ਟੂਰ ਦਾ ਬਿਲਕੁਲ ਬਹਿਸਕਾਰ ਕਰ ਦਿਓ ਤੇ ਇਸ ਤਿਉਹਾਰ ਨੂੰ ਮਹਾਯੱਗ ਜਿਵੇਂ ਮੇਰੇ ਮਾਪਗਲਾ ਮੁਖੀ ਆਪਣੇ ਮੰਦਰ ਹਿੱਕ ਸਾਲਾ ਵਿੱਚ ਹਵਨ ਚੱਲ ਰਿਹਾ ਏ ਇਦਾਂ ਦੇ ਮੰਦਰਾਂ ਚ ਹਰ ਵਾਰ ਉਪਰਾਲੇ ਕਿਤੇ ਜਾਂਦੇ ਆ ਧਾਰਮਿਕ ਸਥਾਨਾਂ ਤੇ ਜਾਓ ਪੂਜਾ ਕਰੋ ਵਰਚਨਾ ਕਰੋ ਵੰਦਗੀ ਕਰੋ ਪ੍ਰਾਰਥਨਾ ਕਰੋ ਆਪਣਾ ਪਾਠ ਪੂਜਾ ਕਰੋ ਇਹ ਮੈਸੇਜ ਦਵਾਂਗੇ 24 ਘੰਟੇ ਦਾ ਖੰਡਨ ਮਹਾਯੱਗ ਏ ਇਹ ਹਜੇ ਸ਼ੁਰੂਆਤ ਹੋਈ ਏ ਹੁਣ ਹੌਲੀ ਹੌਲੀ 9 10 11 ਵਜੇ ਤੁੰਦ ਦੀ ਬਹੁਤ ਬੜੀ ਸਮੱਸਿਆ ਹੈ ਲੇਕਿਨ ਫਿਰ ਵੀ ਸਦ ਹਾਲੂ ਨਿਕਲਨੇ ਸ਼ੁਰੂ ਹੋ ਗਏ ਆ ਇਹ 11 12 ਵਜੇ ਤੋਂ ਬਾਅਦ ਲਗਾਤਾਰ ਸਦ ਹਾਲੂ ਲਗਾਤਾਰ ਚੱਲਣਗੇ ਸਾਰੀ ਰਾਤ ਚੱਲਣਗੇ ਸਾਰਾ ਸ਼ਾਮ ਰਾਤ ਦਿਨ 24 ਘੰਟੇ ਚੱਲਣਾ ਤਾਂ ਹੀ ਇਹ ਰਸ ਕੰਟਰੋਲ ਹੋਇਆ ਵਾ ਅਗਰ 24 ਅਗਰ 2 ਘੰਟੇ ਦਾ ਹੰਮ ਰੱਖਦੇ ਤਾਂ ਕੰਟਰੋਲ ਨਹੀਂ ਹੋਣਾ ਸੀ ਹੁਣ 24 ਘੰਟੇ ਲਗਾਤਾਰ ਸਦ ਹਾਲੂ ਆਈ ਜਾਣਗੇ ਤੁੰਦ ਵੀ ਹੈ ਠੰਡ ਵੀ ਹੈ ਪਰ ਲੇਕਿਨ ਬਖਸਾ ਬਖਤਾ ਵਿੱਚ ਇੰਨਾ ਉਤਸ਼ਾਹ ਹੈ ਉਹ ਕੋਈ ਵੇਖਦੇ ਨਹੀਂ ਪਿਆ ਕੇ ਆਹੂਤੀ ਪਾਉਂਦੇ ਬੈਠੇ ਆ ਜਿ ਹਸ਼ਪਾਲ ਮਿੱ ਸਰੇ ਜੇ ਮੋਗਾ ਦੇ ਜਿਹੜਾ ਪਹਿਲੀ ਵਾਰੀ ਮਹਾਯਾਗ ਕਰਾ ਰਿਹਾ ਹੈ ਪੰਡਤ ਜੀ ਨੇ ਬੜੀ ਇਸ ਗੱਲ ਦੇ ਲਈ ਉਪਰਾਲੇ ਕੀਤੇ ਆ। ਦੂਸਰੀ ਗੱਲ ਅੱਜ ਤੱਕ ਮੋਗਾ ਦੇ ਵਿੱਚ ਇਹ ਚੀਜ਼ ਨਹੀਂ ਸੀ ਹੋਈ। ਜਦੋਂ ਇਹ ਕੀਤੀ ਗਈ ਹੈ ਮੋਗਾ ਦੇ ਵਿੱਚ ਸੋਚ ਸਮਝ ਕੇ ਕੀਤੀ ਗਈ ਹੈ ਕਿ ਇਸ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਧਰਮ ਨਾਲ ਵੀ ਜੋੜਿਆ ਜਾਵੇ, ਨਸ਼ੇ ਪੱਤਿਆਂ ਤੋਂ ਵੀ ਦੂਰ ਕੀਤਾ ਜਾਵੇ ਤੇ ਲੋਕਾਂ ਨੂੰ ਇਹ ਇੱਕ ਵਿਵਸਥਾ ਕੀਤੀ ਜਾਵੇ ਕਿ ਲੋਕਾਂ ਨੂੰ ਫ੍ਰੀ ਬਿਲਕੁਲ ਫ੍ਰੀ ਕਿ ਲੋਕ ਅੱਗੇ ਸੋਚਦੇ ਆ ਕਿ ਸਾਡੇ ਕੋਲ ਪੈਸੇ ਨਹੀਂ ਐ ਅਸੀਂ ਹਵਨ ਉੱਤੀ ਕਿੱਦਾਂ ਪਾਣ ਆਵਾਂਗੇ। ਇੱਥੇ ਬਿਲਕੁਲ ਫ੍ਰੀ ਉੱਤੀ ਪਾਈ ਜਾ ਰਹੀ ਐ। ਇਸ ਲਈ ਲੋਕਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ। ਕੀ ਮੈਸੇਜ ਕੀ ਦੋਗੇ ਸਮਾਈ ਸਰ ਇਹ ਮੈਸੇਜ ਮੇਰਾ ਇਹ ਹੈ ਕਿ ਦੋ ਚੀਜ਼ਾਂ ਇਹਦੇ ਵਿੱਚ ਕਿ ਸਭ ਤੋਂ ਪਹਿਲਾ ਮੈਸੇਜ ਇਹ ਹੈ ਕਿ ਜੋ ਵੀ ਲੋਕ ਹੈ ਜੋ ਚਾਇਨਾ ਡੋਰ ਦੀ ਵਰਤੋਂ ਕਰਦੇ ਆ ਚਾਹੇ ਉਹ ਦੁਕਾਨਦਾਰ ਵੀਰ ਹੈ ਚਾਹੇ ਉਹ ਭੈਣਾ ਹੈ ਚਾਹੇ ਕੋਈ ਭਰਾ ਹੈ ਚਾਹੇ ਕੋਈ ਸਾਡੇ ਮਾਪੇ ਹੈ ਉਹ ਬੱਚਿਆਂ ਨੂੰ ਜੋਰ ਕਰਦੇ ਆ ਜਾਂ ਬੱਚੇ ਜੋਰ ਕਰਦੇ ਉਸ ਤੋਂ ਪਹਿਲੀ ਗੱਲ ਤਾਂ ਸਭ ਤੋਂ ਦੂਰ ਰਹਿਣ ਉਸ ਨੂੰ ਬਿਲਕੁਲ ਕਾਨੂੰਨੀ ਜੋ ਕਾਨੂੰਨ ਬਣਾਇਆ ਸਰਕਾਰ ਨੇ ਉਸ ਕਾਨੂੰਨ ਨੂੰ ਪਾਲਣਾ ਕਰਨ ਤੇ ਕਾਨੂੰਨ ਦੀ ਉਲੰਘਣਾ ਨਾ ਕਰਦੇ ਚਾਇਨਾ ਡੋਰ ਦੀ ਵਰਤੋਂ ਬੰਦ ਕਰਨ ਦੂਸਰਾ ਜੋ ਪੰਡਤ ਜੀ ਨੇ ਇਸ ਤੇ ਵਿਵਸਥਾ ਕੀਤੀ ਹੈ ਮਹਾਜਗਦੀ ਉਸ ਮਹਾਜਗ ਦੇ ਵਿੱਚ ਸਾਰੇ ਲੋਕ ਮੋਗਾ ਦੇ ਮੋਗਾ ਤੋਂ ਆਸ-ਪਾਸੇ ਦੇ ਸ਼ਹਿਰ ਨਿਵਾਸੀ ਸਾਰੇ ਆ ਕੇ ਦਰਸ਼ਨ ਕਰਨ ਮਹਾਮਾਈ ਦਾ ਆਸ਼ੀਰਵਾਦ ਲੈਣ ਤੇ ਪੰਡਿਤ ਜੀ ਤੋਂ ਵੀ ਆਸ਼ੀਰਵਾਦ ਲੈਣ ਆਪਣੇ ਦੁੱਖ ਦਰਦ ਜੋ ਕਸ਼ਟ ਹੈ ਉਹ ਦੂਰ ਕਰਨ